ਤੁਹਾਡੇ ਆਪਣੇ ਹੀ ਗਲੀ ਮੁਹੱਲੇ 'ਚ ਤੁਹਾਨੂੰ ਬਾਬੇ ਜ਼ਰੂਰ ਮਿਲੇ ਹੋਣਗੇ। ਅੱਜ ਮੇਰਾ ਮਕਸਦ ਹੈ ਇਹ ਵੀਡੀਓ ਬਣਾਉਣ ਦਾ ਅੰਧ ਵਿਸ਼ਵਾਸ ਦੀ ਜੜ ਤੱਕ ਪਹੁੰਚਣਾ ਤੇ ਕੁਝ ਗੱਲਾਂ ਤੁਹਾਡੇ ਸਾਹਮਣੇ ਰੱਖਣੀਆਂ, ਕੁਝ ਗੱਲਾਂ ਤੁਹਾਡੇ ਤੱਕ ਪਹੁੰਚਾਉਣ ਦੀਆਂ ਮੈਂ ਟਰਾਈ ਕਰੂੰਗਾ। ਤੁਸੀਂ ਜੁੜੇ ਹੋ ਅੱਜ ਆਪਣੇ ਚੈਨਲ ਤੇ, ਤੁਹਾਡਾ ਆਪਣਾ ਚੈਨਲ Singh Worldd। ਅੱਜ ਆਪਾਂ ਗੱਲਾਂ ਕਰਾਂਗੇ ਥੋੜਾ ਜਿਹਾ ਅੰਧ ਵਿਸ਼ਵਾਸ ਬਾਰੇ। ਮੇਰਾ ਮਕਸਦ ਇਹ ਨਹੀਂ ਕਿਸੇ ਵੀ ਧਾਰਮਿਕ ਜਾਂ ਇੱਛਾਵਾਂ ਨੂੰ ਜਾਂ ਕੁਝ ਵੀ ਉਹਨਾਂ ਨੂੰ ਨੁਕਸਾਨ ਪਹੁੰਚਾਉਣਾ। ਮੇਰਾ ਅੱਜ ਮਕਸਦ ਰਹੂਗਾ ਉਹਨਾਂ ਬਾਬਿਆਂ ਨੂੰ ਟਾਰਗੇਟ ਕਰਨਾ ਜਿਹੜੇ ਅੰਧ ਵਿਸ਼ਵਾਸ ਨੂੰ ਫੈਲਾਉਂਦੇ ਨੇ। ਤੁਹਾਡੇ ਗਲੀ ਮੁਹੱਲੇ 'ਚ ਤੁਰਦੇ ਫਿਰਦੇ ਜਾਂ ਕਿਤੇ ਵੀ ਤੁਹਾਨੂੰ ਬਾਬੇ ਟੱਕਰ ਜਾਂਦੇ ਨੇ ਤਾਂ ਉਹ ਕਹਿੰਦੇ ਨੇ ਕਿ ਤੁਹਾਡੇ ਘਰੇ ਨੌਕਰੀ ਨਹੀਂ, ਤੁਹਾਡੇ ਘਰੇ ਝਗੜਾ ਰਹਿੰਦਾ, ਜਦ ਕਿ ਇਹ ਦੋ ਤਿੰਨ ਚੀਜ਼ਾਂ ਸਾਰਿਆਂ ਦੇ ਘਰੇ ਰਹਿੰਦੀਆਂ ਨੇ ਤੇ ਤੁਹਾਨੂੰ ਉਹ ਟਾਰਗੇਟ ਕਰਦੇ ਨੇ ਇਹਨਾਂ ਗੱਲਾਂ ਬਾਰੇ। ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰ ਦਿਓ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ। ਹੁਣ ਆਪਾਂ ਗੱਲ ਕਰਦੇ ਹਾਂ ਬਾਬਿਆਂ ਬਾਰੇ। ਕੁਝ ਬਾਬੇ ਨੇ ਜਾਂ ਇਹ ਧੰਦੇ ਨੇ। ਧੰਦਾ ਆਪਾਂ ਇਸ ਤਰ੍ਹਾਂ ਕਹਿ ਸਕਦੇ, ਇਹ ਉਹ ਚੀਜ਼ਾਂ ਨੂੰ ਟਾਰਗੇਟ ਕਰਦੇ ਨੇ ਜਿਹੜੀਆਂ ਚੀਜ਼ਾਂ ਹਰ ਘਰੇ ਹੁੰਦੀਆਂ ਨੇ, ਜਿਵੇਂ ਕਿ ਨੌਕਰੀ ਨਾ ਮਿਲਣਾ, ਲੜਾਈ ਝਗੜਾ ਹੋਣਾ, ਕੁਛ ਕਾਮਯਾਬੀ ਨਾ ਮਿਲਣੀ, ਤਾਂ ਇਹ ਕਹਿ ਦਿੰਦੇ ਨੇ ਵੀ ਤੁਹਾਡੇ ਸਿਰ ਤੇ ਜਾਦੂ ਹੈ। ਦੋ ਤਿੰਨ ਚੀਜ਼ਾਂ ਨੂੰ ਆਪਾਂ ਇਹੋ ਜਿਹੀਆਂ ਨੂੰ ਟਾਰਗੇਟ ਕਰਾਂਗੇ। ਮੈਂ ਇਹਨਾਂ ਨੂੰ ਧੰਦਾ ਤਾਂ ਕਹਿ ਰਿਹਾ ਕਿਉਂਕਿ ਇਹਨਾਂ ਕੋਲ ਖੁਦ ਦੇ ਫਲੈਟ, ਖੁਦ ਦੀਆਂ ਗੱਡੀਆਂ, ਖੁਦ ਦਾ ਸਾਰਾ ਕੁਝ ਆ ਤੇ ਅਨੇਕਾਂ ਫੋਲੋਅਰਸ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਤੇ ਹਨਾ, ਖੁਦ ਦੇ ਇਹਨਾਂ ਦੇ ਬਹੁਤ ਜ਼ਿਆਦਾ ਫੋਲੋਅਰ ਨੇ ਤੇ ਉਹ ਅੰਧ ਵਿਸ਼ਵਾਸ ਦੀ ਦੁਨੀਆ ਕਾਫੀ ਵੱਡੀ ਹੁੰਦੀ ਜਾ ਰਹੀ ਆ। ਇਸ ਲਈ ਮੇਰਾ ਅੱਜ ਫਰਜ਼ ਬਣਦਾ ਸੀ ਵੀ Punjab ਲਈ ਮੈਂ ਇਹ ਵੀਡੀਓ ਲੈ ਕੇ ਆਵਾਂ। ਇਹ ਤੁਹਾਨੂੰ ਫਸਾਉਂਦੇ ਕਿਵੇਂ ਨੇਗੇ? ਅਕਸਰ ਇੱਕ ਮਾਂ ਆਪਣੇ ਬੇਟੇ ਲਈ ਰੋ ਰਹੀ ਹੁੰਦੀ ਆ ਤੇ ਅਕਸਰ ਹੀ ਇੱਕ ਨੌਜਵਾਨ ਜਿਹੜਾ ਪੜ੍ਹਾਈ ਕਰਕੇ ਖਤਮ ਕਰਕੇ ਹਨਾ ਨੌਕਰੀ ਦੀ ਤਲਾਸ਼ ਵਿੱਚ ਹੁੰਦਾ ਗਾ, ਇਹ ਉਹੀ ਦੋ ਤਿੰਨ ਸਵਾਲਾਂ ਨੂੰ ਆਪਣਾ ਹਥਿਆਰ ਬਣਾ ਲੈਂਦੇ, ਜਿਹਨੂੰ ਆਪਾਂ ਨਕਲੀ ਹਥਿਆਰ ਕਹਿ ਦਿੰਦੇ ਆ। ਇਹ ਉਹ ਹਥਿਆਰ ਤੁਹਾਡੇ ਤੇ ਸਿੱਟਦੇ ਨੇ ਤੇ ਤੁਸੀਂ ਅਕਸਰ ਹੀ ਚੋਟ ਖਾ ਲੈਂਦੇ ਹੋਗੇ। ਤਕਲੀਫ ਨੂੰ ਦੂਰ ਕਰਨ ਲਈ ਇਹ ਕਹਿੰਦੇ ਨੇ ਜੀ ਮੇਰੇ ਤੋਂ ਚਾਰ ਜਾਪ ਕਰਾਓ ਜਾਂ ਚੜਾਵਾ ਚੜਾਓ, ਤੁਹਾਡੀਆਂ ਤਕਲੀਫਾਂ ਦੂਰ ਕਰ ਦੇਵਾਂਗੇ। ਇਹ ਤੋਂ ਬਾਅਦ ਕਈ ਵਾਰੀ ਜਾਨਵਰਾਂ ਦੀ ਬਲੀ ਜਾਂ ਕੋਈ ਹੋਰ ਤਾਂਤਰਿਕ ਜਾਂ ਕੁਝ ਇਹੋ ਜਿਹੀਆਂ ਰਸਮਾਂ, ਭਿਆਨਕ ਰਸਮਾਂ ਤੁਹਾਡੇ ਮੂਹਰੇ ਰੱਖਦੇ ਨੇਗੇ। ਮੈਂ ਗੱਲ ਕਰਦਾ ਹਾਨੀ ਬਾਰੇ। ਅਸਲ ਹਾਨੀ ਕੀ ਆ? ਪੈਸੇ ਦੀ ਹਾਨੀ ਤਾਂ ਹੁੰਦੀ ਹੀ ਹੁੰਦੀ ਆ ਜਦੋਂ ਤੁਸੀਂ ਚੜਾਵਾ ਚੜਾਉਂਦੇ ਹੋ ਨਾ। ਸਪੋਜ਼ ਕਰੋ ਕਿਸੇ ਬਾਬੇ ਨੇ ਤੁਹਾਨੂੰ ਕਿਹਾ ਵੀ ਅਸੀਂ ਇਹ ਤੁਹਾਡੀ ਤਕਲੀਫ ਦੂਰ ਕਰ ਦੇਵਾਂਗੇ ਹਨਾ, ਤੁਹਾਡਾ ਵਿਆਹ ਹੋ ਜਾਵੇਗਾ, ਤੁਹਾਨੂੰ ਨੌਕਰੀ ਮਿਲ ਜਾਵੇਗੀ, 10,000 20,000 ਤੁਸੀਂ ਮੈਨੂੰ ਦਿਓ ਤੇ ਮੈਂ ਤੁਹਾਡੇ ਇਹਦੇ ਤਕਲੀਫ ਦੂਰ ਕਰ ਦੇਵਾਂਗਾ। ਅਕਸਰ ਪੈਸੇ ਦੀ ਹਾਨੀ ਤਾਂ ਹੁੰਦੀ ਹੀ ਹੁੰਦੀ ਆ, ਪਰ ਇੱਕ ਹੋਰ ਹਾਨੀ ਆ ਜਿਹਦੇ ਬਾਰੇ ਮੈਂ ਗੱਲ ਕਰਨੀ ਤੇ ਇਨਸਾਨ ਦੇ ਦਿਲ ਦਿਮਾਗ ਨੂੰ ਸਾਰਿਆਂ ਨੂੰ ਲੁੱਟ ਲਿਆ ਜਾਂਦਾ ਗਾ। ਮੈਂ ਇਹ ਚੀਜ਼ਾਂ ਕਿਉਂ ਕਹਿ ਰਿਹਾ ਗਾ ਕਿ ਤੁਸੀਂ ਇੱਕ ਬਾਬੇ ਕੋਲ ਜਾਂਦੇ ਹੋ, ਉਹ ਕਹਿੰਦਾ ਤੁਸੀਂ ਤਵੀਤ ਕਰਾ ਲਵੋ ਤੇ ਤੁਹਾਡੇ ਸਾਰੇ ਦੁੱਖ ਸਹੀ ਹੋ ਜਾਣਗੇ। ਉਹ ਤਵੀਤ ਦੇ ਸਹਾਰੇ ਆਪਾਂ ਆਪਣੀ ਦੁਨੀਆ ਕੱਢ ਦਵਾਂਗੇ, ਪਰ ਖੁਦ ਤਕਲੀਫਾਂ ਨੂੰ, ਖੁਦ ਉਹ ਮੁਸ਼ਕਿਲਾਂ ਨੂੰ ਸਾਂਭਣ ਦੀ ਟਰਾਈ ਨਹੀਂ ਕਰਾਂਗੇ। ਕਈ ਵਾਰ ਨੌਜਵਾਨ ਕੁੜੀਆਂ ਇਹਦੇ ਵਿੱਚ ਫਸ ਜਾਂਦੀਆਂ, ਉਹਨਾਂ ਦਾ ਸ਼ੋਸ਼ਣ ਹੋ ਜਾਂਦਾ, ਪਰ ਸਾਰੇ ਚੁੱਪ ਰਹਿੰਦੇ ਨੇ। ਕੀ ਇਹ ਇਨਸਾਨੀਅਤ ਦੀ ਲੁੱਟ ਨਹੀਂ? ਮੇਨ ਗੱਲ ਆ, ਇਹ ਸਭ ਨਵਾਂ ਨਹੀਂ, ਪਰ ਇਹ ਚੀਜ਼ਾਂ ਵੱਧ ਰਹੀਆਂ ਨੇ। ਤੁਸੀਂ ਅਖਬਾਰ 'ਚ ਅਕਸਰ ਪੜ੍ਹਿਆ ਹੋਵੇਗਾ ਕਿ ਅੱਜ ਬਾਬੇ ਫੜਿਆ ਗਿਆ। ਕਿਹੜਾ ਬਾਬਾ ਫੜਿਆ ਗਿਆ? ਉਹ ਬਾਬਾ ਜਿਹਦੇ ਕੋਲ ਅਸਲ ਹਥਿਆਰ, ਨਸ਼ਾ ਤੇ ਨਵੀਆਂ ਜਾਇਦਾਦਾਂ ਮਿਲੀਆਂ। ਇੰਨੀ ਕੁ ਜਾਇਦਾਦ ਵੀ ਕਿਸੇ ਸਰਕਾਰ, ਪੋਲੀਟੀਸ਼ੀਅਨ ਕੋਲ ਵੀ ਉਨੀ ਕੁ ਸੰਪਤੀ ਜਾਂ ਜਾਇਦਾਦ ਨਹੀਂ ਮਿਲਦੀ ਹੈਗੀ। ਕੀ ਨੇ ਇਹ ਚੀਜ਼ਾਂ? ਇਹਨਾਂ ਚੀਜ਼ਾਂ ਦੇ ਸਵਾਲ ਉੱਠਣਾ ਚਾਹੀਦਾ ਗਾ। ਅਕਸਰ ਇਹ ਬਾਬੇ ਆਪਣੇ ਧਾਰਮਿਕ ਸੰਸਥਾਵਾਂ ਨੂੰ ਆਪਣੀ ਸ਼ੀਲਡ ਬਣਾ ਲੈਂਦੇ ਨੇ ਤੇ ਲੋਕਾਂ ਰਾਹੀਂ ਕਵਰ ਕਰ ਲੈਂਦੇ ਨੇ। ਬਚਾਉਂਦੇ ਵੀ ਇਹਨਾਂ ਨੂੰ ਆਪਾਂ ਹੀ ਹਾਂ।
ਇਹ ਕਰਦੇ ਕੀ ਨੇ ਆਪਣੀ ਸ਼ੀਲਡ ਰਾਹੀਂ? ਤੇ ਉੱਥੇ ਹੁੰਦਾ ਕੀ ਆ? ਸਿਰਫ ਅੰਧ ਵਿਸ਼ਵਾਸ ਦੀ ਅੰਧਕਾਰਮਈ ਦੁਨੀਆ। ਆਪਾਂ ਵੀ ਜ਼ਿੰਮੇਵਾਰ ਆ। ਆਪਾਂ ਘਰ ਦੀਆਂ ਕੁਝ ਕੁ ਤਕਲੀਫਾਂ, ਕੁਝ ਕੁ ਜ਼ਿੰਮੇਵਾਰੀਆਂ ਜਾਂ ਕੁਝ ਕੁ ਮੁਸ਼ਕਲਾਂ ਨੂੰ ਇਹਨਾਂ ਕੋਲ ਲੈ ਕੇ ਜਾਂਦੇ ਹਾਂ ਤੇ ਰੱਬ ਦੀ ਥਾਂ ਇਹਨਾਂ ਨੂੰ ਭਗਵਾਨ ਮੰਨ ਲੈਂਦੇ ਹਾਂ। ਆਪਾਂ ਇਹਨਾਂ ਨੂੰ ਹੱਕ ਦੇ ਦਿੰਦੇ ਹਾਂ ਵੀ ਇਹ ਆਪਣੀ ਨਿੱਜੀ ਜ਼ਿੰਦਗੀ 'ਚ ਫੈਸਲੇ ਸੁਣਾਉਣ। ਕੀ ਇਹ ਸਹੀ ਆ? ਕਿੱਥੇ ਤੱਕ ਸਹੀ ਹੈਗਾ? ਤੁਸੀਂ ਇਹ ਚੀਜ਼ਾਂ ਤੇ ਕਮੈਂਟ ਕਰ ਸਕਦੇ ਹੋ। ਰੱਬ ਉਹੀ ਆ ਜੋ ਤੁਹਾਡੇ ਕੰਮ 'ਚ ਵਸਦਾ, ਤੁਹਾਡੇ 'ਚ ਤੇ ਤੁਹਾਡੀ ਮਿਹਨਤ 'ਚ ਵਸਦਾ ਗਾ। ਜੇ ਜਾਦੂ ਟੂਣਿਆਂ ਨਾਲ ਘਰ ਚੱਲਦੇ ਹੁੰਦੇ ਤਾਂ ਇਹ ਤੁਹਾਡੇ ਤੱਕ ਬਿਨਾਂ ਪਹੁੰਚੇ ਖੁਦ ਜਾਦੂ ਟੂਣੇ ਕਰਕੇ ਆਪਣਾ ਘਰ ਚਲਾ ਲੈਂਦੇ। ਇੱਕ ਗੱਲ ਯਾਦ ਰੱਖੋ, ਅਕਲ ਤੋਂ ਵੱਡਾ ਕੋਈ ਧਰਮ ਨਹੀਂ ਹੈ। ਹੱਲ ਕੀ ਹੈ ਇਹ ਚੀਜ਼ਾਂ ਦਾ? ਇਹ ਚੀਜ਼ਾਂ ਦਾ ਹੱਲ ਇਹ ਹੈ ਵੀ ਹਰ ਇੱਕ ਬਾਬੇ ਨੂੰ ਆਪਾਂ ਟਾਰਗੇਟ ਨਹੀਂ ਕਰਦੇ। ਜਿਹੜੇ ਵਧੀਆ ਨੇ ਉਹ ਵਧੀਆ ਨੇ, ਪਰ ਜਿਹੜੇ ਗਲਤ ਨੇ ਉਹ ਗਲਤ ਹੀ ਨੇ। ਮੇਰਾ ਟਾਰਗੇਟ ਸੀ ਸਿਰਫ ਅੰਧ ਵਿਸ਼ਵਾਸ ਨੂੰ ਰਾਹ ਦਿਖਾਉਣਾ ਤੇ ਤੁਹਾਨੂੰ ਸਮਝਾਉਣਾ ਤੇ ਕੁਝ ਗੱਲਾਂ ਤੁਹਾਡੇ ਤੋਂ ਸਮਝਣੀਆਂ। ਕਿਵੇਂ ਸਮਝ ਸਕਦਾ ਤੁਸੀਂ ਆਪਣੇ ਕਮੈਂਟਾਂ ਵਿੱਚ ਦੱਸੋ ਵੀ ਕਿਵੇਂ ਇਹ ਚੀਜ਼ਾਂ ਸਹੀ ਨੇ ਤੇ ਕੀ ਕੀ ਚੀਜ਼ਾਂ ਨੇ ਤੇ ਇਹ ਚੀਜ਼ਾਂ ਕਿਵੇਂ ਵਰਕ ਕਰਦੀਆਂ ਨੇ। ਨੌਜਵਾਨਾਂ ਨੂੰ ਚਾਹੀਦਾ ਕਿ ਉਹ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਨੂੰ ਐਕਸਪੋਜ਼ ਕਰਨ ਤੇ ਤੁਹਾਨੂੰ ਆਪਾਂ ਨੂੰ ਕੀ ਚਾਹੀਦਾ ਵੀ ਖੁਦ ਜੋ ਮੁਸ਼ਕਿਲਾਂ ਨੇ ਘਰ ਦੀਆਂ ਜਾਂ ਛੋਟੀਆਂ-ਛੋਟੀਆਂ ਪ੍ਰੋਬਲਮਸ ਉਹਨਾਂ ਨੂੰ ਖੁਦ ਸੋਲਵ ਕਰੀਏ, ਨਾ ਕਿ ਕਿਸੇ ਬਾਬੇ ਕੋਲ ਜਾ ਕੇ ਆਪਾਂ ਤਵੀਤ ਕਰਾਉਂਦੇ ਫਿਰੀਏ। ਇਹਨਾਂ ਤਵੀਤਾਂ ਨਾਲ ਕੁਝ ਨਹੀਂ ਹੁੰਦਾ, ਆਪਣੇ ਘਰ ਸਿਰਫ ਆਪਣੀ ਮਿਹਨਤ ਨਾਲ ਚੱਲਣਗੇ। ਮੇਰਾ ਮਕਸਦ ਨਹੀਂ ਸੀ ਵੀ ਕਿਸੇ ਦੀ ਧਾਰਮਿਕ ਇੱਛਾ ਨੂੰ ਠੇਸ ਪਹੁੰਚਾਉਣਾ, ਪਰ ਜੇ ਕਿਸੇ ਧਾਰਮਿਕ ਇੱਛਾ ਠੇਸ ਵੀ ਪਹੁੰਚਦੀਆਂ ਨੇ ਤਾਂ ਉਹਦੇ 'ਚ ਮੈਂ ਕੁਝ ਵੀ ਨਹੀਂ ਕਰ ਸਕਦਾ, ਕਿਉਂਕਿ ਮੈਂ ਸਿਰਫ ਸੱਚ ਬੋਲਿਆ ਤੇ ਸੱਚ ਬੋਲਣਾ ਮੇਰਾ ਹੱਕ ਆ ਤੇ Punjab ਲਈ ਫਰਜ਼ ਵੀ ਹੈਗਾ। ਪੁਰਾਣੇ ਜ਼ਮਾਨੇ 'ਚ ਇਹ ਚੀਜ਼ਾਂ ਕਿਵੇਂ ਵਰਕ ਕਰਦੀਆਂ ਸੀ, ਜਿਵੇਂ ਤਾਂਤਰਿਕ ਵਿੱਦਿਆ ਹਨਾ, ਪਰ ਆਧੁਨਿਕ ਜ਼ਮਾਨੇ ਵਿੱਚ ਕੀ ਹੋਇਆ, ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਸੋਸ਼ਲ ਮੀਡੀਆ, ਇੰਸਟਾਗ੍ਰਾਮ, YouTube ਤੇ ਆਪਣੇ ਚੈਨਲ ਬਣਾ ਲਏ ਤੇ ਐਡਸ ਪ੍ਰਮੋਸ਼ਨ ਹੁੰਦੀਆਂ ਨੇ, ਉਹਦੇ ਵਿੱਚ ਇਹ ਡਰੱਗਸ ਦੀ ਪ੍ਰਮੋਸ਼ਨ ਵੀ ਆ ਜਾਂਦੀ ਹੈ ਕਈ ਵਾਰੀ। ਤੇ ਕਈ ਵਾਰੀ ਜੇ ਤੁਸੀਂ ਇਹਨਾਂ ਕੋਲ ਚਲੇ ਵੀ ਗਏ ਨਾ, ਸਪੋਜ਼ ਕਰੋ ਇੱਕ ਬੰਦਾ ਇਹਨਾਂ ਕੋਲ ਚਲ ਗਿਆ ਵੀ ਹਾਂਜੀ ਮੇਰਾ ਇਹ ਕੰਮ ਨਹੀਂ ਹੋ ਰਿਹਾ, ਤਾਂ ਉੱਥੇ ਜੇ ਬੰਦਾ ਚਾਹਵੇ ਵੀ ਮੈਂ ਇਹਦੇ ਕੋਲ ਨਹੀਂ ਆਉਣਾ ਜਾਂ ਜਾਣਾ, ਤਾਂ ਵੀ ਉਹਨੂੰ ਜਾਣਾ ਪਊਗਾ, ਕਿਉਂਕਿ ਇਹ ਕਹਿੰਦੇ ਨੇ ਵੀ ਜੇ ਤੁਸੀਂ ਹੁਣ ਇਹ ਕੰਮ ਨਾ ਕੀਤਾ ਤਾਂ ਤੁਹਾਡੇ ਨਾਲ ਹੋਰ ਬੁਰਾ ਹੋ ਜਾਵੇਗਾ। ਇਹ ਚੀਜ਼ਾਂ ਇਹ ਟਰੈਪ ਕਰਦੇ ਨੇ, ਇਹ ਮੈਂਟਲੀ ਟਰੈਪ ਕਰਦੇ ਨੇਗੇ ਬੰਦੇ ਨੂੰ। ਤੇ ਲੋਕਾਂ ਦਾ ਕੀ ਹੈ, ਲੋਕ ਨੇ ਨਾ ਜਿਹੜੇ ਕੁਇਕ ਸੋਲੂਸ਼ਨ ਚਾਹੁੰਦੇ ਨੇ ਵੀ ਸਾਡਾ ਬਸ ਇੱਕ ਵਾਰੀ 'ਚ ਕੰਮ ਹੋ ਜਾਵੇ। ਇਹ ਚੀਜ਼ਾਂ ਐਵੇਂ ਵਰਕ ਕਰਦੀਆਂ ਨੇ। ਤੁਸੀਂ ਆਪਣਾ ਕੋਈ ਵੀ ਸੋਲੂਸ਼ਨ ਜਾਂ ਤੁਹਾਨੂੰ ਲੱਗਦਾ ਕਮੈਂਟ ਤੁਸੀਂ ਮੈਨੂੰ ਇੰਸਟਾ ਤੇ ਭੇਜ ਸਕਦੇ ਹੋ ਜਾਂ ਫਿਰ ਤੁਸੀਂ ਨੀਚੇ ਕਮੈਂਟ ਕਰ ਸਕਦੇ ਹੋਗੇ। ਇਹੋ ਜਿਹੀਆਂ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਉਂਦਾ ਰਹੂੰਗਾ, ਛੋਟੀਆਂ-ਛੋਟੀਆਂ ਐਪੀਸੋਡ ਜਾਂ ਵੀਡੀਓ ਕਹਿ ਸਕਦੇ ਹੋ ਤੁਸੀਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਕਰ ਦਿਓ। ਠੀਕ ਆ ਜੀ, ਅੱਜ ਆਪਾਂ ਸਮਾਪਤ ਕਰਦੇ ਹਾਂ ਇਹ ਵੀਡੀਓ ਨੂੰ। I hope ਤੁਸੀਂ ਸਾਰੇ ਸਮਝੇ ਹੋਵੋਗੇ ਤੇ ਜਿਹੜੇ ਅੰਧ ਵਿਸ਼ਵਾਸ 'ਚ ਹਜੇ ਵੀ ਵੀਰ ਥੋੜਾ ਜਿਹਾ ਵਿਸ਼ਵਾਸ ਕਰਦੇ ਨੇਗੇ, ਉਹ ਇਹ ਚੀਜ਼ਾਂ ਨੂੰ ਸਮਝਣ ਤੇ ਆਪਣੇ ਦਿਮਾਗ ਨੂੰ ਥੋੜਾ ਜਿਹਾ ਇਹ ਚੀਜ਼ਾਂ ਤੋਂ ਹਟਾਉਣ ਤੇ ਵਧੀਆ ਗੱਲਾਂ ਵੱਲ ਧਿਆਨ ਦੇਣ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।